ਜੋਤੀ ਦਾ ਪਿਤਾ ਦੇ ਨਾਲ ਵਿਵਾਦ ਹੋਇਆ ਖਤਮ, ਪੁਰਾਣੇ ਝਗੜੇ ਨੂੰ ਭੁਲਾ ਕੇ ਪਿਓ ਧੀ ਨੇ ਪਾਈ ਜੱਫੀ। ਜੋਤੀ ਨੂਰਾਂ ਦੇ ਪਿਤਾ ਨੇ ਵਾਪਸ ਘਰ ਆ ਕੇ ਧੀ ਨੂੰ ਲਾਇਆ ਗਲੇ। ਸੂਫੀ ਗਾਇਕਾ ਜੋਤੀ ਨੂਰਾਂ ਦਾ ਉਸਦੇ ਪਿਤਾ ਦੇ ਨਾਲ ਵਿਵਾਦ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਉਹਨਾਂ ਦੇ ਘਰ ਦਾ ਕਲੇਸ਼ ਕਾਫੀ ਲੰਮੇ ਸਮੇਂ ਤੋਂ ਜਿਹੜਾ ਕਿ ਸੁਰਖੀਆਂ ਦੇ ਵਿੱਚ ਸੀ, ਪਰ ਹੁਣ ਜੋਤੀ ਨੂਰਾਂ ਦੇ ਘਰ ਖੁਸ਼ੀ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਨੂਰਾਂ ਦਾ ਉਸਦੇ ਪਿਤਾ ਦੇ ਨਾਲ ਵਿਵਾਦ ਹੁਣ ਖਤਮ ਹੋ ਗਿਆ ਹੈ। ਉਸਦੇ ਪਿਤਾ ਗੁਲਸ਼ਨ ਮੀਰ ਹਰ ਤਰ੍ਹਾਂ ਦੀ ਨਾਰਾਜ਼ਗੀ ਦੂਰ ਕਰਦੇ ਹੋਏ ਉਸ ਨੂੰ ਮਿਲਣ ਆਏ। ਇਸ ਦੌਰਾਨ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਤੇ ਬੇਟਾ ਵੀ ਮੌਜੂਦ ਸਨ। ਦਰਅਸਲ ਜੋਤੀ ਨੂਰਾਂ ਤੇ ਉਸਦੇ ਪਿਤਾ ਗੁਲਸ਼ਨ ਮੀਰ ਵਿਚਕਾਰ ਲੰਮੇ ਸਮੇਂ ਤੋਂ ਝਗੜਾ ਚੱਲ ਰਿਹਾ ਸੀ ਤੇ ਕਿਸੇ ਰੰਜਿਸ਼ ਕਾਰਨ ਪਿਤਾ ਗੁਲਸ਼ਨ ਮੀਰ ਤੇ ਜੋਤੀ ਨੂਰਾਂ ਵਿਚਕਾਰ ਦੂਰੀ ਬਣ ਗਈ ਸੀ, ਜੋ ਕਿ ਅੱਜ ਖਤਮ ਹੋ ਗਈ ਹੈ। ਪਿਤਾ ਗੁਲਸ਼ਨ ਮੀਰ ਅੱਜ ਆਪਣੀ ਬੇਟੀ ਜੋਤੀ ਨੂਰਾਂ ਦੇ ਘਰ ਪਹੁੰਚੇ। ਇਸ ਦੌਰਾਨ ਪਿਤਾ ਗੁਲਸ਼ਨ ਮੀਰ ਨੇ ਜੋਤੀ ਨੂਰਾਂ ਦੀਆਂ ਗਲਤੀਆਂ ਨੂੰ ਮਾਫ ਕੀਤਾ ਤੇ ਉਸ ਨੂੰ ਗਲੇ ਲਗਾਇਆ। ਇਸ ਦੌਰਾਨ ਪੂਰੇ ਪਰਿਵਾਰ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਕਿ ਉਹਨਾਂ ਦੇ ਮਤਭੇਦ ਖਤਮ ਹੋ ਗਏ ਨੇ। ਗੁਲਸ਼ਨ ਮੀਰ ਨੇ ਕਿਹਾ ਕਿ ਬੱਚੇ ਪੰਛੀਆਂ ਵਾਂਗ ਹੁੰਦੇ ਨੇ, ਗਲਤੀਆਂ ਹੋ ਜਾਂਦੀਆਂ ਨੇ, ਸ਼ਾਮ ਨੂੰ ਪੰਛੀ ਆਪਣੇ ਆਲ੍ਹਣਿਆਂ ਨੂੰ ਪਰਤ ਆਏ ਨੇ। ਇਸ ਦੌਰਾਨ ਉਹਨਾਂ ਨੇ ਆਪਣੀ ਬੇਟੀ ਨੂਰਾਂ ਦੇ ਨਾਲ ਨਵੀਂ ਕੰਪੋਜੀਸ਼ਨ ਵੀ ਸੁਣਾਈ, ਆ ਸੱਜਣਾ ਰਲ ਇਕੱਠੇ ਬਹੀਏ, ਵਿਛੋੜਿਆਂ ਨੂੰ ਅੱਗ ਲਾਈਏ ਗੀਤ ਵੀ ਗਾਇਆ। ਗੁਲਸ਼ਨ ਮੀਰ ਨੇ ਕਿਹਾ ਕਿ ਸਾਡੇ ਵਿਰੋਧੀਆਂ ਨੇ ਸਾਡੇ ਪਰਿਵਾਰ ਨੂੰ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਤੇ ਕੁਝ ਹੱਦ ਤੱਕ ਕਾਮਯਾਬ ਵੀ ਹੋਏ, ਪਰ ਅੱਜ ਉਹਨਾਂ ਨੇ ਆਪਣੀ ਬੇਟੀ ਨੂਰਾਂ ਨੂੰ ਦਿਲੋਂ ਮਾਫ ਕਰ ਦਿੱਤਾ ਹੈ ਤੇ ਸਾਡੇ ਵਿਚਕਾਰ ਜਿਹੜਾ ਵਿਵਾਦ ਚੱਲ ਰਿਹਾ ਸੀ ਉਹ ਹੁਣ ਖਤਮ ਹੋ ਗਿਆ ਹੈ। ਨਾਲ ਹੀ ਉਹਨਾਂ ਕਿਹਾ ਕਿ ਬੱਚੇ ਪੰਛੀਆਂ ਵਰਗੇ ਹੁੰਦੇ ਨੇ, ਜੇਕਰ ਉਹ ਸਵੇਰੇ ਗਲਤੀ ਨਾਲ ਕਿਤੇ ਚਲੇ ਜਾਂਦੇ ਨੇ ਤਾਂ ਸ਼ਾਮ ਨੂੰ ਆਪਣੇ ਆਲ੍ਹਣੇ 'ਚ ਪਰਤ ਜਾਂਦੇ ਨੇ। ਉਹ ਵੀ ਆਏ ਨੇ ਤੇ ਅਸੀਂ ਵੀ ਆਏ ਹਾਂ, ਉਹ ਵਾਪਿਸ ਆ ਗਿਆ ਹੈ ਤੇ ਬੱਚਿਆਂ ਨੇ ਬੁਲਾਇਆ ਤੇ ਅਸੀਂ ਆਪਣੇ ਬੱਚਿਆਂ ਕੋਲ ਹੁਣ ਵਾਪਸ ਆ ਗਏ ਹਾਂ। ਦੱਸ ਦਈਏ ਕਿ ਜੋਤੀ ਨੂਰਾਂ ਨੇ ਆਪਣੀ ਮਰਜ਼ੀ ਦੇ ਨਾਲ ਭੱਜ ਕੇ ਵਿਆਹ ਕੀਤਾ ਸੀ, ਫਿਰ ਉਹ ਪਹਿਲੀ ਵਾਰ ਵਿਆਹ ਨੂੰ ਲੈ ਕੇ ਵਿਵਾਦਾਂ 'ਚ ਆਈ ਸੀ। ਪਿਤਾ ਗੁਲਸ਼ਨ ਮੀਰ ਨੇ ਉਸਦੇ ਵਿਆਹ ਦਾ ਵਿਰੋਧ ਕੀਤਾ ਸੀ, ਪਰ ਇਸ ਦੇ ਬਾਵਜੂਦ ਜੋਤੀ ਨੇ ਆਪਣੇ ਪ੍ਰੇਮੀ ਕੁਨਾਲ ਪਾਸੀ ਨਾਲ ਹਿੰਦੂ ਰੀਤੀ ਰਿਵਾਜਾਂ ਅਨੁਸਾਰ ਵਿਆਹ ਕਰਵਾ ਲਿਆ ਸੀ। ਉਹਨਾਂ ਦਾ ਰਿਸ਼ਤਾ ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਿਆ। ਜੋਤੀ ਨੇ ਆਪਣੇ ਪ੍ਰੇਮੀ ਤੋਂ ਪਤੀ ਬਣੇ ਕੁਨਾਲ ਪਾਸੀ ਤੇ ਕੁੱਟਮਾਰ ਤੇ ਦੁਰਵਿਵਹਾਰ ਦੇ ਨਾਲ-ਨਾਲ ਵੀਹ ਕਰੋੜ ਰੁਪਏ ਦੇ ਗਬਨ ਦਾ ਦੋਸ਼ ਲਗਾਇਆ ਸੀ ਤੇ ਕੁਝ ਦਿਨਾਂ ਬਾਅਦ ਜੋਤੀ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਹੁਣ ਉਸਦੇ ਤੇ ਕੁਨਾਲ ਵਿਚਾਲੇ ਸਭ ਕੁਝ ਠੀਕ ਹੋ ਗਿਆ ਹੈ। ਕੁਨਾਲ ਨੇ ਮਾਫੀ ਮੰਗ ਲਈ ਹੈ, ਪਰ ਵਿਵਾਦ ਜਿਹੜਾ ਹੈ ਖਤਮ ਨਹੀਂ ਹੋਇਆ ਸੀ। ਇੱਕ ਵਾਰ ਫਿਰ ਜੋਤੀ ਨੇ ਆਪਣੇ ਪਤੀ ਖਿਲਾਫ ਮੀਡੀਆ ਦੇ ਸਾਹਮਣੇ ਆ ਕੇ ਆਪਣੇ ਪਤੀ ਤੇ ਗੰਭੀਰ ਦੋਸ਼ ਲਗਾਏ ਸਨ ਤੇ ਉਸਦੇ ਉੱਪਰ ਅੱਵਲ ਸ਼੍ਰੇਣੀ ਦਾ ਨਸ਼ੇੜੀ ਹੋਣ ਦਾ ਵੀ ਦੋਸ਼ ਲਗਾਇਆ ਸੀ। ਜੋਤੀ ਨੇ ਅਦਾਲਤ 'ਚ ਤਲਾਕ ਦਾ ਕੇਸ ਦਾਇਰ ਕੀਤਾ ਹੋਇਆ ਹੈ ਤੇ ਇਸ ਦੇ ਬਾਅਦ ਹੁਣ ਜਿਹੜਾ ਕਿ ਜੋਤੀ ਤੇ ਉਸਦੇ ਪਿਤਾ ਦਾ ਜੋ ਵਿਵਾਦ ਸੀ, ਜੋ ਝਗੜਾ ਸੀ, ਉਹ ਹੁਣ ਖਤਮ ਹੋ ਗਿਆ ਹੈ। ਹੋਰ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.
ਤੋ ਇਹ ਸਨ ਸਾਡੇ ਜੋਤੀ ਨੂਰਾਂ ਜੀ
ਸਾਨੂੰ
ਤੇ ਬੇਟੀ ਮੇਰੀ, ਤੇ ਬੜਾ ਹੀ ਅੱਛਾ ਲੱਗਾ ਤੇ ਅੱਜ ਮਿਲੇ ਆ, ਬੜੀ ਹੀ ਦੇਰ ਬਾਅਦ ਮਿਲੇ ਆ। ਤੇ ਉਹ ਸਿਆਣੇ ਕਹਿੰਦੇ ਆ ਕਿ ਕੰਮ ਕੰਮ ਨਹੀਂ ਭੁੱਲਦਾ, ਗੁਣ ਨਹੀਂ ਭੁੱਲਦਾ। ਤੇ ਇੰਨਾ ਕਾ ਵੀ ਬੱਚੇ ਆ, ਕੋਈ ਗੱਲ ਨਹੀਂ, ਤੇ ਬੱਚਿਆਂ ਨੂੰ ਆਪਣੇ ਆਪ ਹੀ ਸਮਝ ਆ ਗਈ। ਬੱਚਿਆਂ ਨੇ ਫੋਨ ਲਾ ਲਿਆ, ਅਸੀਂ ਆ ਗਏ, ਉਹ ਆ ਗਏ, ਅਸੀਂ ਆ ਗਏ, ਮਿਲ ਪਏ। ਤੇ ਨਵਾਂ ਤੁਹਾਡੇ ਅੱਗੇ ਮੈਟਰ, ਕਿਉਂਕਿ ਬੱਚੇ ਬੱਚੇ ਹੁੰਦੇ ਆ ਜੀ, ਸਿਆਣੇ ਸਿਆਣੇ ਹੁੰਦੇ। ਇੱਕ ਵਾਰੀ ਬੋਲ ਦਿਓ ਜੈਕਾਰਾ, ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ।
ਬੋਲਦੇ ਤੁਸੀਂ ਵੀ ਜੋਤੀ ਜੀ, ਜੋਤੀ ਜੀ ਬੋਲੋ।
ਬੋਲੋ ਜੀ, ਬੋਲਣਾ।
ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੇਸਿੰਗਸ ਆ ਤੇ ਤੁਹਾਡੇ ਸਾਰਿਆਂ ਦਾ ਇਹ ਪਿਆਰ ਹੈ। ਤੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ, ਅਸੀਂ ਕੋਈ ਵੀ ਵੀਡੀਓ ਪਾਉਂਦੇ ਤੁਸੀਂ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ ਇਕੱਠੇ ਹੋਵੋ। ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ ਸਾਰਾ ਤੁਹਾਡਾ ਇਹ ਪਿਆਰ ਆ। ਤੇ ਬਸ ਇਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਤੇ ਭੈਣਾਂ ਭਰਾਵਾਂ ਦਾ ਪਿਆਰ ਇਦਾਂ ਹੀ ਬਰਕਰਾਰ ਰਵੇ ਔਰ ਅਸੀਂ ਸਾਰੀ ਫੈਮਿਲੀ ਇਦਾਂ ਹੀ ਪੁਰਸਕੂਨ ਰਹੀਏ।
ਤੁਸੀਂ ਬੋਲੋ।
ਤੇ ਕੁਛ ਬੰਦੇ ਇਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ ਕਿ ਜਿਨ੍ਹਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ, ਜਿਹਦੀ ਜਿਹੜੀ ਜ਼ਿਆਦਾ ਆਪਾਂ ਕੀ ਕਹਿੰਦੇ ਨੇ ਮਾਲਾ ਸੋਹਣੀ ਹੋਵੇ ਉਹਨੂੰ ਸਾਰੇ ਬਖੇਰ ਬਖੇਰਨ ਨੂੰ ਬਹੁਤ ਜ਼ਿਆਦਾ ਹੁੰਦੇ ਉਹਨੂੰ, ਤੇ ਪਰ ਨਹੀਂ ਉਹ ਫੇਰ ਉਦਾਂ ਹੀ ਹਾਂ ਲੱਭ ਗਏ ਸੀ,
ਤੋੜ ਦਿੱਤਾ ਜਿਨ੍ਹਾਂ ਨੇ, ਉਹ ਬਖੇਰਤੀ, ਉਹ ਉਹ ਬਖੇਰਨ ਵਾਲੇ ਹੁੰਦੇ। ਬਿਲਕੁਲ ਸਹੀ ਗੱਲ। ਉਹ ਮੋਤੀ ਇਕੱਠੇ ਹੋ ਗਏ ਆ। ਹਾਂ
ਗਵਾਚੇ ਲਾ।
ਮੋਤੀ ਲੱਭ ਗਏ, ਮੋਤੀ ਲੱਭ ਗਏ।
ਸਾਹਿਲ ਨੂੰ ਬੁਲਾ, ਸਾਹਿਲ।
ਹਾਂ,
ਤੇ ਸਾਡਾ ਤਬਲ ਜੀ
ਇਹ ਸਾਡਾ ਭਰਾ ਹੈ।
ਮੈਂ ਮੈਂ ਹੁਣ ਕੀ ਬੋਲਾਂ?
ਬੋਲ, ਲਾਈਵ ਆ, ਪਾਉਣਾ ਲਾਈਵ।
ਚੱਲ ਬੋਲ ਯਾਰ,
ਹਾਂ, ਪਾਉਣਾ ਹੈ।
ਮੈਂ ਕੀ, ਮੈਨੂੰ ਤਾਂ ਆਉਂਦਾ ਹੀ ਨਹੀਂ ਕੁਝ ਵੀ।
ਅਸੀਂ ਇੱਦੀ ਵਾਲਣਾ।
ਚੱਲ ਬੋਲ ਦੇ, ਕਿਆ ਖੁਸ਼ੀ ਚ ਮੈਂ ਨਾਲ ਆ ਜੋਤੀ ਜੀ ਦਾ ਤਬਲਾ ਵਜਾਣਾ।
ਨਹੀਂ ਆ, ਮੈਨੂੰ ਖੁਸ਼ੀ ਬਹੁਤ ਹੈ, ਮੇਰੇ ਭੈਣ ਭਰਾ ਮਿਲ ਗਏ ਮੈਨੂੰ, ਬਸ ਇੰਨਾ ਹੀ ਬਹੁਤ ਆ ਬਸ।
ਹਾਂ,
ਘਰ ਬਹੁਤ ਸੋਹਣਾ ਪਾ ਲਿਆ।
ਹਾਂ, ਤੇ ਘਰ ਵੀ ਬਹੁਤ ਸੋਹਣਾ ਪਾ ਲਿਆ ਤੇ ਥੋੜੇ ਦਿਨ ਚ ਸ਼ਿਫਟ ਹੋ ਜਾਣਾ। ਤੇ ਬਾਕੀ ਸਾਰੇ ਜਣੇ ਇੱਦਾਂ ਹੀ ਪਿਆਰ ਦਿੰਦੇ ਰਹੋ, ਅਸੀਂ ਇਕੱਠੇ ਹੀ ਆ ਸਾਰੇ। ਤੇ ਮੰਮੀ ਹੁਣੀ ਆਏ, ਡੈਡੀ ਹੁਣੀ ਆਏ ਤੇ ਇੱਧਰ ਤੇ ਇੱਧਰ ਹਾਂ,
ਸਾਡੇ ਖਾਨ ਸਾਹਿਬ,
ਖਾਨ ਸਾਹਿਬ
ਖਾਨ ਸਾਹਿਬ ਉੱਧਰ,
ਖਾਨ ਸਾਹਿਬ ਜੋਤੀ ਨੂਰਾਂ
ਇੱਧਰ ਸਾਡੇ ਭਾਜੀ ਉਸਮਾਨ ਭਾਜੀ ਹਾਏ ਹਾਏ।
ਆਪਣੇ ਵੀ ਘੁਮਾ ਕੇ ਲੈ ਫੇਕ ਹੁੰਦਾ।
ਨਹੀਂ, ਚਲੋ।
ਕਮੈਂਟ ਆ ਰਹੇ।
ਆ ਫੜ।
ਲੈ ਹਾਂਜੀ, ਤੁਸੀਂ ਕੀ
ਸਲਾਮ ਜੀ ਸਾਰਿਆਂ ਨੂੰ। ਇਹ ਬਾਪੂ ਜੀ ਆਏ ਆ, ਸਾਨੂੰ ਫੇਰ ਇਕੱਠੇ ਆ ਜੀ ਸਾਰੇ। ਤੇ ਜਿਹੜੇ ਸੀਗੇ ਬੰਦੇ ਕੁਛ ਸਾਨੂੰ ਤੋੜਨ ਵਾਲੇ,
ਸਹੀ ਗੱਲ ਹੈ।
ਉਹ ਆਪ ਵੀ ਟੁੱਟ ਗਏ,
ਤੇ ਚਲੋ ਉਹ ਆਪ ਹੁਣ ਟੁੱਟ ਗਏ ਆ, ਤੇ ਬਾਪੂ ਜੀ ਸਾਡੇ ਨਾਲ ਆ, ਸਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਤੇ ਆ।
ਵਾਹ ਵਾਹ
ਜੈ ਹੋ। ਬਥੇਰੇ ਜਣੇ ਆਏ ਆ, ਬਥੇਰੇ ਗਏ, ਬਥੇਰੇ ਆ ਗਏ, ਪਰ ਕਦੀ ਪਰਿਵਾਰ ਵੀ ਟੁੱਟੇ? ਕਦੀ ਨਹੀਂ ਟੁੱਟਦੇ ਹੁੰਦੇ ਪਰਿਵਾਰ। ਪਰਿਵਾਰ ਹਮੇਸ਼ਾ ਪਰਿਵਾਰ, ਜਿਹਨੂੰ ਕਿਹਾ ਹੀ ਗਿਆ ਪਰਿਵਾਰ, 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 ਉਹ ਪਰੇ ਵੀ ਹੋ ਜਾਣ ਤਾਂ ਵੀ ਜਦੋਂ ਵਾਪਸ ਆ ਜਾਣ ਫੇਰ ਬਣਦਾ ਪਰਿਵਾਰ। ਪੰਛੀ ਵੀ ਆਪਣਾ ਆਲਣਾ ਛੱਡ ਦਿੰਦੇ, ਸ਼ਾਮ ਨੂੰ ਵਾਪਸ ਫੇਰ ਆਪਣੇ ਆਲਣੇ 'ਚ ਜਾਂਦੇ। ਬੱਚੇ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਤੇ ਕਹਿੰਦਾ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ।
ਵੀ ਜਾਂਦੇ ਨੇ,
ਠੀਕ ਹੈ ਜੀ। ਕਹਿੰਦੇ ਨਦੀਆਂ ਤਰ ਭਾਵੇਂ ਸਮੁੰਦਰ ਤਰ, ਪਰ ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਕਹਿੰਦਾ ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਤੁਸੀਂ ਆਪ ਹੀ ਸਮਝਦਾਰ ਹੋ। ਬੜਾ ਅਫਸੋਸ ਸੱਜਣਾ ਤੇ ਵਿਗੜ ਗਏ ਗੈਰ ਦੇ ਆਖੇ। ਕਹਿੰਦਾ ਤੂੰ ਰੱਖ ਕੁਝ ਹੌਸਲਾ ਸਫਰੀ ਕਿਸੇ ਦੇ ਮਰ ਵੀ ਜਾਂਦੇ ਨੇ।
ਵਾਹ ਵਾਹ।
ਠੀਕ ਹੈ, ਉਹ ਵੀ ਤਾਂ ਵਿਛੜ ਜਾਂਦੇ ਜਿਹੜੇ ਮਰ ਹੀ ਜਾਂਦੇ, ਜਿਹੜੇ ਦੁਨੀਆ ਤੋਂ ਚਲ ਜਾਂਦੇ। ਇਹ ਤਾਂ ਫੇਰ ਜੀਂਦੇ ਨੇ, ਫੇਰ ਵਾਪਸ ਆ ਗਏ ਨੇ, ਮਾਂ ਪਿਓ ਦੀ ਯਾਦ ਆ ਗਈ ਆ, ਸਾਨੂੰ ਵੀ ਆਪਣੇ ਬੱਚਿਆਂ ਦੀ ਯਾਦ ਆ ਗਈ। ਇੱਕ ਦੂਏ ਦੇ ਮਗਰ ਲੱਗ ਕੇ ਦਰ ਤੇਰੇ ਦੀ ਲੈ ਤੇਰੇ ਦੀ ਤੇਰੀ ਐ ਤੇਰਾ ਜੋ ਤੇਰਾ ਫਲਾਣਾ ਕੀ ਆ, ਕੁਛ ਵੀ ਨਹੀਂ ਮਿਲਦਾ। ਫੇਰ ਕਹਿੰਦਾ ਕਹਿੰਦਾ ਤੂੰ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਵੀ ਤੂੰ ਹੌਸਲਾ ਨਾ ਢਾ, ਤੂੰ ਗਾਈ ਜਾ। ਗਾਉਣਾ ਵੀ ਇੱਕ ਖੇਡ ਹੈ, ਗਾਉਣਾ ਵੀ ਇੱਕ ਹੁਨਰ ਹੈ, ਗਾਉਣਾ ਵੀ ਇੱਕ ਫਨ ਹੈ। ਕਹਿੰਦਾ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕੋਈ ਗੱਲ ਨਹੀਂ, ਮਿਲ ਪੈਣਗੇ, ਆਪਣਾ ਕੰਮ ਤਾਂ ਜਾਰੀ ਰੱਖੀਏ, ਆਪਣੇ ਗੁਣ ਨੂੰ ਵਧੀਆ ਰੱਖੀਏ। ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕਹਿੰਦਾ ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ।
ਹਰ ਵੀ ਜਾਂਦੇ।
ਤਰਿੰਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ। ਠੀਕ ਆ, ਸੋ ਇਹ ਆ ਤੇ ਬੜਾ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ। ਇਹ ਮਾਸੂਮ ਬੱਚੇ ਆ, ਇਹਨਾਂ ਤੋਂ ਸ਼ਰਾਰਤ ਕਰਾਈ ਗਈ, ਹੋ ਗਈ। ਸ਼ਰਾਰਤਾਂ ਕਰਾਉਣ ਵਾਲੇ ਵੀ ਉੱਤੇ ਥੱਲੇ ਚੜੇ ਸੀ, ਕੋ ਉਹਨਾਂ ਨੂੰ ਹੁਣੇ ਆਪਣਾ ਲਾਲਚ ਸੀਗਾ, ਠੀਕ ਹੈ ਨਾ?
ਉਹ ਪਰਾਂ
ਸਹੀ ਗੱਲ।
ਤੇ ਲਾਲਚੀਆਂ ਦਾ ਟਾਈਮ ਕਹਿੰਦੇ ਨਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਜ਼ਰੂਰ ਆਉਂਦਾ ਹੁੰਦਾ। ਇਹ ਸਿਆਣਿਆਂ ਦੀ ਕਹਾਵਤ ਆ, ਕਦੀ ਖਾਲੀ ਨਹੀਂ ਜਾਂਦੀ ਹੁੰਦੀ। ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਦੋਂ ਸਾਧ ਦਾ ਆ ਗਿਆ ਨਾ, ਫਿਰ ਬਸ ਫਿਰ ਪਾ ਪਿੜੀਆਂ ਦਿੰਦਾ ਉਹ, ਫਿਰ ਉਹ ਜੋੜ ਕੇ ਹਟਦਾ। ਸੌ ਦਿਨ ਚੋਰ ਦਾ, ਇੱਕ ਦਿਨ ਮੇਰੇ ਬਾਪੂ ਦਾ, ਗੌਸ ਪਾਕ ਮਾਹੀ ਸ਼ਾਹ ਦਾ, ਉਹ ਆ ਗਿਆ, ਉਹਨੇ ਲੈਣ ਦਾ। ਠੀਕ ਹੈ ਨਾ? ਕੋਈ ਨਹੀਂ ਤੋੜਨ ਵਾਲਾ ਜੰਮਿਆ। ਜਿੰਨਾ ਚਿਰ ਬੰਦਾ ਮਰਦਾ ਨਹੀਂ ਨਾ, ਓਨਾ ਚਿਰ ਬੰਦਾ ਟੁੱਟਦਾ ਨਹੀਂ।
ਕੋਰਟਾਂ ਕਚਹਿਰੀਆਂ 'ਚ ਕੇਸ ਵੀ ਲੱਗ ਜਾਂਦੇ ਤਾਂ ਵੀ ਬਰੀ ਹੋ ਕੇ ਆਉਂਦੇ ਉੱਥੋਂ ਵੀ।
ਹਾਂ ਹਾਂ, ਠੀਕ ਹੈ।
ਕਿਸੇ ਦਿਨ ਕੇਸ ਜਿੱਤਿਆ ਜਾਂਦਾ।
ਸੋ ਇਹ ਆ ਕਿ ਬਸ ਮੇਰੇ ਜਿੰਨੇ ਵੀ ਭੈਣਾਂ ਭਰਾ ਸਾਥੀ ਜੁੜੇ ਨੇ ਔਰ ਜਿੰਨੇ ਵੀ ਮੇਰੇ ਨਾਲ ਪਿਆਰ ਆ ਕੇ ਜਿਹੜਾ ਮੈਨੂੰ ਜਾਣਦਾ, ਤੁਹਾਡੇ ਜੋੜਿਆਂ ਦੀ ਖਾਕ ਆ ਅਸੀਂ। ਬਸ ਇੰਨਾ ਕੁ ਵੀ ਧਿਆਨ ਰੱਖੋ, ਇਹ ਬੱਚੇ ਆ, ਗਲਤੀਆਂ ਕਰ ਜਾਂਦੇ ਆ, ਅਸੀਂ ਸਾਡੇ ਤੋਂ ਵੀ ਹੋਈਆਂ ਹੀ ਹੋਣਗੀਆਂ, ਠੀਕ ਹੈ। ਤੇ ਇਹਨਾਂ ਦੀ ਵੀ ਗਲਤੀ, ਸਾਡੀ ਵੀ ਗਲਤੀ, ਸਾਨੂੰ ਮਾਫੀ ਦਿਓ। ਤੇ ਬਾਕੀ ਤੁਸੀਂ ਸੱਜਣ ਮਿੱਤਰ ਸਾਡੇ, ਤੁਹਾਡੇ ਨਾਲ ਹੀ ਸਾਰਾ ਕੁਝ, ਤੁਹਾਡੀਆਂ ਦੁਆਵਾਂ ਨਾਲ ਹੀ ਸਾਰਾ ਕੁਝ ਹੈ।
ਕੱਪੜਾ ਨਹੀਂ।
ਜੈਕਾਰਾ ਬਾਪੂ ਮਾਹੀ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ।
ਜੈ ਜੈ ਮੇਰੇ ਮਾਲਕ, ਸਭ ਦਾ ਭਲਾ। ਲੈ ਭਰਾਵਾ,
ਕਿੱਦਾਂ ਹੋਈ
ਇਹਨੂੰ ਸਾਹ ਚੜ ਗਿਆ ਮੁੰਡੇ ਸਾਡੇ।
ਮੇਰੀ ਬੇਟੀ ਕਰ
ਮੇਰੀਆਂ ਅੱਖਾਂ ਨਮ ਹੋ ਜਾਂਦੀਆਂ ਜਦੋਂ ਮੈਂ ਇਦਾਂ ਕਰਦਾ।
ਮੇਰੀ ਮੰਮੀ ਨਾਲ ਗੱਲ ਕਰਨੀ ਸੀ।
ਅੱਛਾ,
ਜੇ ਮੇਰੀ ਮੰਮੀ
ਜੇ ਮੇਰੀ ਬੇਟੀ, ਮੇਰੀ ਕੁੜੀ ਮਿਲ ਪਈ।
ਉਹ ਮੇਰੇ ਦਿਮਾਗ 'ਚ ਆ ਗਿਆ। ਲਾਈਵ
ਲਾਈਵ ਚੱਲਦਾ ਇੱਕ ਮਿੰਟ।
ਹਾਂਜੀ ਹਾਂਜੀ,
ਤੇ ਸਾਰਿਆਂ ਦਾ ਕੀ ਕਹਿੰਦੇ ਹੁੰਦੇ,
ਸ਼ੁਕਰੀਆ
ਆਸ਼ੀਰਵਾਦ,
ਆਸ਼ੀਰਵਾਦ ਅਤਾ।
ਮੈਂ ਅੱਜ ਖੁਸ਼ੀ ਬੜਾ,
ਸ਼ੁਕਰੀਆ, ਧੰਨਵਾਦ।
ਸਾਰਿਆਂ ਦਾ ਆਸ਼ੀਰਵਾਦ।
ਸ਼ੁਕਰਾਨਾ। ਮੇਰੇ ਮੂੰਹ ਤੇ ਗਲੋ ਕਿੰਨਾ ਆ ਗਿਆ ਹਨਾ। ਤਿਆਰ ਹੈ ਸਾਡੇ ਉਸਮਾਨ ਜੀ, ਜਿਨ੍ਹਾਂ ਦੇ ਸਦਕਾ ਅੱਜ ਮੈਂ ਮਿਲਿਆ।
ਨਹੀਂ, ਇਹਨਾਂ ਦੀ ਬ- ਇਹਨਾਂ ਦੀ ਬਦੌਲਤ ਹੀ ਹੈ ਸਾਰਾ ਕੁਝ,
ਵਾਹ ਵਾਹ ਵਾਹ,
ਉਸਮਾਨ ਸਾਹਿਬ,
ਇਹਨਾਂ ਦੀ ਬਦੌਲਤ ਆ ਅਸੀਂ, ਇਹਨਾਂ ਦੀ ਬਦੌਲਤ ਆ ਸਾਰਾ ਕੁਝ, ਇਹਨਾਂ ਦੇ ਬਿਨਾਂ ਕੁਝ ਨਹੀਂ ਸੀ।
thank you, thank you, thank you, ਮਿਹਰਬਾਨੀ ਮਿਹਰਬਾਨੀ।
ਉਸਮਾਨ ਸਾਹਿਬ ਕੈਸੇ हैं?
ਆਹ ਸਾਡੇ ਬਾਪੂ ਜੀ ਬੈਠੇ ਇੱਧਰ, ਮਾਤਾ ਜੀ ਬੈਠੇ ਆ, ਇੱਧਰ ਸਾਹਿਲ ਭਰਾ ਬੈਠਾ ਸਾਡਾ,
ये मेरे पापा श्री, अब्बू जी
ਸਾਰਿਆਂ ਦੀ ਬਦੌਲਤ ਅਸੀਂ ਆ ਜੀ।
ਅੱਬੂ ਜੀ।
पीछे दुश्मन पड़े थे पड़े रह गए, फिर भी झंडे रजा के गड़े रह गए।
ਖੜੇ ਰਹਿ ਗਏ। ਵਾਹ।
ਇਹ ਮੇਰੇ ਗੌਸਲੇ ਆਜ਼ਮ ਜੀ ਦਾ ਸ਼ੇਰ ਹੈ। ਕਹਿੰਦਾ ਜਿਹੜਾ ਉਹਦਾ ਸੇਵਕ ਹੈ ਨਾ, ਉਹ ਕਹਿੰਦਾ ਮੈਂ ਤੇਰਾ ਆ, ਮੈਂ ਤੇਰੇ ਜੋੜਿਆਂ ਦੀ ਖਾਕ ਦੀ ਵੀ ਖਾਕ ਆ, ਜੇ ਮੈਨੂੰ ਜੋੜਿਆਂ 'ਚ ਵੀ ਰੱਖ ਲੈਣ ਤਾਂ ਮੇਰੇ ਵੱਡੀ ਬਹੁਤ ਵੱਡੀ ਗੱਲ ਹੈ।
ਸਾਹਿਲ ਜੀ ਸੁਣਾਓ ਕੁਛ, ਤੁਹਾਨੂੰ ਕਮੈਂਟ ਕਰ ਰਹੇ ਸਾਹਿਲ ਜੀ।
ਦੋ ਮਿੰਟ। ਕਹਿੰਦਾ पीछे दुश्मन पड़े थे पड़े रह गए, फिर भी झंडे रजा के गड़े रह गए। छोटा करने की लोगों ने की कोशिशें, हार हजरत बड़े थे।
ਕੀ ਬਾਤ ਹੈ।
छोटा करने की लोगों ने की कोशिशें, आरस हजरत बड़े थे बड़े रह गए। ਕਹਿੰਦਾ जो तुमसे ना मांगे तो फिर किससे मांगे? गौस पाक सरकार, जो तुमसे ना मांगे तो फिर किससे मांगे? ਕਹਿੰਦਾ कहीं और भी है गली गौसे आजम, जो डूबी थी कश्ती वो दम में निकाली, जो डूबी थी कश्ती वो दम में निकाली, तुझे ऐसी कुदरत मिली गौसे आजम, तुझे ऐसी कुदरत मिली गौस। ਤੇਰੇ ਤੋਂ ਇਲਾਵਾ ਕੁਦਰਤ ਵੀ ਨਹੀਂ ਕਿਸੇ ਨੂੰ ਮਿਲੀ ਬੇੜੇ ਤਾਰਨ ਦੀ। ਬਾਰਾਂ ਬਾਰਾਂ ਚੌਵੀ ਚੌਵੀ ਸਾਲ ਬਾਅਦ ਬੇੜੇ ਤਾਰਨੇ। ਜਿਹੜਾ ਤੇਰਾ ਸੇਵਕ ਆ, ਉਹ ਕਹਿੰਦਾ ਜਿਹੜਾ ਮੇਰਾ ਸੇਵਕ ਹੈ ਨਾ, ਭਾਵੇਂ ਕਿੰਨਾ ਵੀ ਮੇਰਾ ਸੇਵਕ ਆ, ਹੈਗਾ ਮੇਰੇ ਕੋਲ, ਕਹਿੰਦਾ ਮੇਰੇ ਹੁਕਮ ਤੋਂ ਬਗੈਰ ਚਾਹੇ ਮੈਨੂੰ ਕਿੰਨਾ ਵੀ ਮੰਨਣ ਵਾਲਾ, ਮੇਰੇ ਹੁਕਮ ਤੋਂ ਬਗੈਰ ਉਹਦੀ ਜ਼ੁਬਾਨ ਤੇ ਮੇਰਾ ਨਾਮ ਨਹੀਂ ਆ ਸਕਦਾ, ਜਿੰਨਾ ਚਿਰ ਮੈਂ ਨਾ ਚਾਹਾਂ।
ਵਾਹ।